ਇਸ ਬੱਚੇ ਦੀ ਤੁਸੀਂ ਵੀਡੀਓ ਵੇਖ ਰਹੇ ਹੋ, ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਬੱਚੇ ਦਾ ਨਾਂ ਅੰਮ੍ਰਿਤ ਸਿੰਘ ਦੱਸਿਆ ਜਾ ਰਿਹਾ ਹੈ ਕਿ ਜੋ ਕਿ ਇਹਨਾਂ ਦੇ ਮਾਸਟਰ ਵੱਲੋਂ ਵੀਡੀਓ ਬਣਾਈ ਗਈ ਸੀ ਤੇ ਪੁੱਛਿਆ ਗਿਆ ਤੁਸੀਂ ਕੀ ਖਾ ਕੇ ਆਏ, ਤਾਂ ਬੱਚਾ ਕਹਿੰਦਾ ਘਰੇ ਆਟਾ ਹੈ ਨਹੀਂ ਸੀ, ਮੈਂ ਕੁਝ ਵੀ ਨਹੀਂ ਖਾ ਕੇ ਆਇਆ। ਜਿਸ ਤੋਂ ਬਾਅਦ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈ ਤੇ ਲੋਕਾਂ ਨੇ ਇਸ ਦੀ ਹੈਲਪ ਵੀ ਕੀਤੀ ਤੇ ਕਾਫੀ ਫੰਡ ਵੀ ਭੇਜਿਆ ਤੇ ਮਾਸਟਰ ਨੂੰ ਵੀ ਸਲਾਮ ਕਰਦੇ ਜਿਨ੍ਹਾਂ ਇਹਨਾਂ ਦੀ ਵੀਡੀਓ ਬਣਾਈ ਤੇ ਇਹਦੀ ਰੋਟੀ ਦਾ ਕੋਈ ਜੁਗਾੜ ਕੀਤਾ। ਬਾਕੀ ਆਓ ਦੇਖੋ ਮਾਸਟਰ ਨੇ ਵੀ ਹੋਰ ਕੀ ਕਿਹਾ, ਕਿਵੇਂ ਕਿਵੇਂ ਵੀਡੀਓ ਬਣੀ ਜਾਂ ਕਿਵੇਂ ਕੀ ਕੀਤਾ, ਸਾਰੀ ਇਸ ਵੀਡੀਓ ਵਿੱਚ ਵੇਖਿਓ ਤੇ ਅੱਗੇ ਸ਼ੇਅਰ ਕਰਿਓ ਤਾਂ ਕਿ ਹੋਰ ਵੀ ਹੈਲਪ ਹੋ ਸਕੇ ਇਹਨਾਂ ਦੀ। ਧੰਨਵਾਦ।
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਅਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨੀ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਉਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ ਹੋ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ। ਵਾਕਈ ਗੱਲ ਏਦਾਂ ਸੀ, ਉਹਦੀ ਮੰਮੀ ਆਂਦੀ ਸਰ ਵੀ ਅਸੀਂ ਆਟਾ 2 ਕਿਲੋ ਲੈਣ ਵੀ ਗਏ ਆ ਤੇ ਨਹੀਂ ਮਿਲਿਆ। ਫਿਰ।